ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ। ਫੇਸਬੁੱਕ ਦੇ ਇਸ ਲਾਈਵ ਪੇਜ ਤੇ ਤੁਹਾਡਾ ਸਵਾਗਤ ਹੈ। ਰੇਡੀਓ ਸਪਾਈਸ ਤੇ ਇਸ ਮਾਧਿਅਮ ਰਾਹੀਂ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਜਿਸ ਦਾ ਨਾਮ ਹੈ ਲੋਕ ਰੰਗ, ਔਰ ਇਸ ਨੂੰ ਤੁਸੀਂ ਮਾਣ ਸਕਦੇ ਹੋ ਹਰ ਮੰਗਲਵਾਰ ਸ਼ਾਮੀ 7 ਤੋਂ 8 ਵਜੇ ਤੱਕ। ਅੱਜ ਖੂਬਸੂਰਤ ਕਹਾਣੀ ਜਿਹੜੀ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਜਿਸ ਦਾ ਸਿਰਲੇਖ ਹੈ ਜ਼ਿੰਦਗੀ ਦੇ ਸਬਕ। ਸੋ ਜ਼ਿੰਦਗੀ ਦੇ ਅਲੱਗ-ਅਲੱਗ ਸਬਕ ਵਾਕਈ ਸਾਨੂੰ ਲਾਈਫ ਦੇ ਵਿੱਚ ਉਤਾਰ ਚੜਾਵ ਦੇਖਣ ਨੂੰ ਹਮੇਸ਼ਾ ਮਿਲਦੇ ਨੇ, ਪਰ ਇਹਨਾਂ ਉਤਾਰ ਚੜਾਅ ਤੋਂ ਅਸੀਂ ਸਬਕ ਕੀ ਲੈਂਦੇ ਹਾਂ, ਇਹ ਇੱਕ ਕਹਾਣੀ ਦੇ ਰਾਹੀਂ ਤੁਹਾਡੇ ਨਾਲ ਮੈਂ ਸਾਂਝਾ ਕਰਾਂਗੀ। ਸੋ ਇਸ ਖੂਬਸੂਰਤ ਕਹਾਣੀ ਤੋਂ ਦੇਖਦੇ ਹਾਂ ਕਿਸ ਤਰ੍ਹਾਂ ਦਾ ਸਬਕ ਸਾਨੂੰ ਮਿਲਦਾ ਹੈ। ਔਰ ਆਏ ਦਿਨ ਕੋਈ ਨਾ ਕੋਈ ਕਹਾਣੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਰਹਿੰਦੀ ਹਾਂ, ਔਰ ਇਸ ਕਹਾਣੀ ਦੇ ਰਾਹੀਂ ਅੱਜ ਬਹੁਤ ਹੀ ਖੂਬਸੂਰਤ ਜਿਹੜਾ ਇੱਕ ਮੈਸੇਜ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗੀ। ਸੋ ਕਹਾਣੀ ਹੈ ਜ਼ਿੰਦਗੀ ਦੇ ਸਬਕ। ਸੋ ਇੱਕ ਵਾਰ ਦੀ ਗੱਲ ਹੈ ਜੀ, ਇੱਕ ਜੰਗਲ ਦੇ ਵਿੱਚ ਸੇਬ ਦਾ ਇੱਕ ਬਹੁਤ ਹੀ ਵੱਡਾ ਦਰਖਤ ਸੀ। ਉਸ ਦਰਖਤ ਤੇ ਇੱਕ ਬੱਚਾ, ਛੋਟਾ ਜਿਹਾ ਬੱਚਾ ਰੋਜ਼ ਖੇਡਣ ਆਉਂਦਾ ਸੀ। ਸੋ ਕਦੇ ਉਹ ਰੁੱਖ ਦੀ ਟਾਹਣੀ ਤੇ ਲਟਕਦਾ, ਕਦੇ ਫਲ ਤੋੜਦਾ, ਕਦੇ ਛਾਲ ਮਾਰਦਾ। ਸੇਬ ਦਾ ਦਰਖਤ ਵੀ ਉਸ ਬੱਚੇ ਦੇ ਆਉਣ ਤੇ ਬਹੁਤ ਖੁਸ਼ ਹੁੰਦਾ ਸੀ। ਉਹਨਾਂ ਦਾ ਇੱਕ ਬਹੁਤ ਹੀ ਪਿਆਰਾ ਰਿਸ਼ਤਾ ਜਿਹੜਾ ਬਣ ਚੁੱਕਿਆ ਸੀ। ਸੋ ਇਸ ਤਰ੍ਹਾਂ ਕਈ ਸਾਲ ਬੀਤ ਗਏ ਇਸ ਰਿਸ਼ਤੇ ਦੇ ਨਾਲ। ਉਹ ਬੱਚਾ ਅਕਸਰ ਉੱਥੇ ਆਇਆ ਕਰਦਾ, ਫਲ ਵੀ ਖਾਂਦਾ, ਛਾਂ ਵੀ ਹੰਢਾਂਦਾ ਤੇ ਉਸ ਦੀਆਂ ਟਾਹਣੀਆਂ ਤੇ ਝੂਟੇ ਵੀ ਝੂਟਦਾ। ਸੋ ਅਚਾਨਕ ਇੱਕ ਦਿਨ ਬੱਚਾ ਕਿਤੇ ਚਲਾ ਗਿਆ ਤੇ ਮੁੜ ਕੇ ਵਾਪਸ ਨਾ ਆਇਆ ਤੇ ਦਰਖਤ ਕਾਫੀ ਦੇਰ ਤੱਕ ਉਸ ਦੀ ਉਡੀਕ ਕਰਦਾ ਰਿਹਾ, ਪਰ ਉਹ ਨਾ ਆਇਆ। ਹੁਣ ਰੁੱਖ ਵੀ ਉਦਾਸ ਹੋ ਗਿਆ ਸੀ। ਕਈ ਸਾਲ ਬੀਤਣ ਤੋਂ ਬਾਅਦ ਇੱਕ ਦਿਨ ਬੱਚਾ ਅਚਾਨਕ ਫਿਰ ਦਰਖਤ ਕੋਲ ਆਇਆ, ਪਰ ਹੁਣ ਉਹ ਥੋੜ੍ਹਾ ਵੱਡਾ ਹੋ ਗਿਆ ਸੀ। ਉਹ ਰੁੱਖ ਨੂੰ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਅਤੇ ਉਸ ਨੂੰ ਆਪਣੇ ਨਾਲ ਖੇਡਣ ਲਈ ਕਿਹਾ। ਪਰ ਬੱਚੇ ਨੇ ਦੁਖੀ ਹੋ ਕੇ ਕਿਹਾ ਕਿ ਹੁਣ ਉਹ ਵੱਡਾ ਹੋ ਗਿਆ ਏ, ਹੁਣ ਉਸ ਨਾਲ ਨਹੀਂ ਖੇਡ ਸਕਦਾ। ਬੱਚੇ ਨੇ ਕਿਹਾ, "ਹੁਣ ਮੈਂ ਖਿਡੌਣਿਆਂ ਨਾਲ ਖੇਡਣਾ ਪਸੰਦ ਕਰਦਾ ਹਾਂ, ਪਰ ਮੇਰੇ ਕੋਲ ਖਿਡੌਣੇ ਖਰੀਦਣ ਲਈ ਪੈਸੇ ਹੀ ਨਹੀਂ ਹਨ।" ਰੁੱਖ ਨੇ ਕਿਹਾ, "ਉਦਾਸ ਨਾ ਹੋ, ਤੂੰ ਮੇਰੇ ਫਲ ਯਾਨੀ ਕਿ ਸੇਬਾਂ ਨੂੰ ਤੋੜ ਕੇ ਖਿਡੌਣੇ ਖਰੀਦ ਸਕਦਾ ਹੈ। ਤੂੰ ਸੇਬਾਂ ਨੂੰ ਵੇਚ ਕੇ ਖੂਬਸੂਰਤ ਖਿਡੌਣੇ ਖਰੀਦ ਅਤੇ ਉਹਨਾਂ ਨਾਲ ਖੇਡ।" ਬੱਚੇ ਨੇ ਖੁਸ਼ੀ ਨਾਲ ਫਲ ਯਾਨੀ ਕਿ ਸੇਬ ਨੂੰ ਤੋੜਿਆ ਅਤੇ ਲੈ ਗਿਆ, ਪਰ ਉਹ ਕਈ ਦਿਨ ਫੇਰ ਮੁੜ ਕੇ ਨਾ ਆਇਆ। ਰੁੱਖ ਹੁਣ ਫੇਰ ਉਦਾਸ ਹੋ ਗਿਆ। ਅਚਾਨਕ ਕਈ ਦਿਨਾਂ ਬਾਅਦ ਬੱਚਾ, ਜੋ ਹੁਣ ਜਵਾਨ ਹੋ ਚੁੱਕਾ ਸੀ, ਵਾਪਸ ਆਇਆ ਤਾਂ ਰੁੱਖ ਫੇਰ ਇੱਕ ਵਾਰੀ ਬਹੁਤ ਖੁਸ਼ ਹੋ ਗਿਆ। ਸੋ ਖੁਸ਼ ਹੁੰਦਿਆਂ ਉਸਨੇ ਦੁਬਾਰਾ ਉਸਨੂੰ ਆਪਣੇ ਨਾਲ ਖੇਡਣ ਲਈ ਕਿਹਾ, ਪਰ ਮੁੰਡੇ ਨੇ ਕਿਹਾ, ਉਹ ਰੁੱਖ ਨਾਲ ਨਹੀਂ ਖੇਡ ਸਕਦਾ। ਹੁਣ ਮੈਨੂੰ ਕੁਝ ਪੈਸੇ ਚਾਹੀਦੇ ਹਨ। ਮੈਂ ਆਪਣੇ ਬੱਚਿਆਂ ਲਈ ਘਰ ਬਣਾਉਣਾ ਚਾਹੁੰਦਾ ਹਾਂ। ਰੁੱਖ ਨੇ ਕਿਹਾ, "ਮੇਰੀਆਂ ਟਾਹਣੀਆਂ ਬਹੁਤ ਮਜ਼ਬੂਤ ਹਨ। ਤੁਸੀਂ ਉਹਨਾਂ ਨੂੰ ਕੱਟ ਕੇ ਆਪਣਾ ਘਰ ਬਣਾ ਸਕਦੇ ਹੋ।" ਸੋ ਹੁਣ ਮੁੰਡੇ ਨੇ ਖੁਸ਼ੀ-ਖੁਸ਼ੀ ਉਹੀ ਕੀਤਾ ਤੇ ਸਾਰੀਆਂ ਟਾਹਣੀਆਂ ਵੱਢ ਦਿੱਤੀਆਂ ਅਤੇ ਆਪਣੇ ਨਾਲ ਲੈ ਗਿਆ।
ਉਸ ਸਮੇਂ ਦਰਖਤ ਨੂੰ ਦੇਖ ਕੇ ਦਰਖਤ ਬਹੁਤ ਖੁਸ਼ ਹੋਇਆ ਕਿ ਉਹ ਮੁੜ ਜਿਹੜਾ ਮੁੰਡਾ ਹੈ ਵਾਪਸ ਆ ਗਿਆ ਔਰ ਉਹ ਦਰਖਤ ਉਸ ਦੇ ਕੁਝ ਕੰਮ ਆ ਸਕਿਆ। ਪਰ ਉਸ ਤੋਂ ਬਾਅਦ ਫੇਰ ਮੁੰਡਾ ਕਾਫੀ ਦੇਰ ਤੱਕ ਵਾਪਸ ਨਾ ਆਇਆ ਅਤੇ ਫੇਰ ਰੁੱਖ ਇਕੱਲਾ ਰਹਿ ਗਿਆ ਤੇ ਉਦਾਸ ਹੋ ਗਿਆ। ਆਖਰ ਉਹ ਬੱਚਾ ਫੇਰ ਕਈ ਸਾਲਾਂ ਬਾਅਦ ਥੱਕ ਕੇ ਉੱਥੇ ਆਇਆ। ਬੱਚਾ ਹੁਣ ਬੁੱਢਾ ਹੋ ਚੁੱਕਾ ਸੀ। ਰੁੱਖ ਨੇ ਉਦਾਸ ਹੋ ਕੇ ਕਿਹਾ, "ਹੁਣ ਮੇਰੇ ਕੋਲ ਨਾ ਤਾਂ ਫਲ ਹਨ ਤੇ ਨਾ ਹੀ ਲੱਕੜ। ਹੁਣ ਮੈਂ ਤੇਰੀ ਮਦਦ ਨਹੀਂ ਕਰ ਸਕਦਾ।" ਸੋ ਬੁੱਢੇ ਨੇ ਕਿਹਾ, "ਹੁਣ ਉਸ ਨੂੰ ਕਿਸੇ ਮਦਦ ਦੀ ਲੋੜ ਨਹੀਂ ਹੈ, ਬਸ ਇੱਕ ਅਜਿਹੀ ਜਗ੍ਹਾ ਚਾਹੀਦੀ ਹੈ ਜਿੱਥੇ ਉਹ ਆਰਾਮ ਦੇ ਨਾਲ ਆਪਣੀ ਬਾਕੀ ਦੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕੇ।" ਰੁੱਖ ਨੇ ਉਸ ਨੂੰ ਆਪਣੀਆਂ ਜੜ੍ਹਾਂ ਵਿੱਚ ਪਨਾਹ ਦਿੱਤੀ ਅਤੇ ਬੁੱਢਾ ਸਦਾ ਲਈ ਉੱਥੇ ਹੀ ਰਹਿ ਗਿਆ। ਸੋ ਕੀ ਸਮਝਦੇ ਹੋ ਤੁਸੀਂ ਇਸ ਕਹਾਣੀ ਤੋਂ? ਕੀ ਦਿਮਾਗ ਦੇ ਵਿੱਚ ਆਉਂਦਾ ਹੈ ਇਸ ਤਰ੍ਹਾਂ ਦੀ ਕਹਾਣੀ ਸੁਣ ਕੇ? ਸੋ ਇਸ ਰੁੱਖ ਵਾਂਗ ਕੀ ਹਨ ਸਾਡੀ ਜ਼ਿੰਦਗੀ ਵਿੱਚ ਕੋਈ? ਸਾਡੀ ਜ਼ਿੰਦਗੀ ਵਿੱਚ ਮੈਨੂੰ ਲੱਗਦਾ ਸਾਡੇ ਮਾਪੇ ਜਿਹੜੇ ਹਨ, ਇਸ ਰੁੱਖ ਵਾਂਗ ਹਨ। ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਅਸੀਂ ਉਹਨਾਂ ਨਾਲ ਖੇਡਦੇ ਹਾਂ, ਹੱਸਦੇ ਹਾਂ, ਖਾਂਦੇ ਪੀਂਦੇ ਹਾਂ ਤੇ ਵੱਡੇ ਹੁੰਦੇ ਹਾਂ ਤੇ ਜਦੋਂ ਅਸੀਂ ਵੱਡੇ ਹੁੰਦੇ ਹਾਂ ਤੇ ਅਸੀਂ ਉਹਨਾਂ ਨੂੰ ਛੱਡ ਕੇ ਆਪਣੇ ਕੰਮਾਂ ਕਾਰਾਂ ਕਰਕੇ ਦੂਰ ਹੋ ਜਾਂਦੇ ਹਾਂ। ਪਰ ਜਦੋਂ ਫਿਰ ਵੀ ਸਾਨੂੰ ਕਿਸੇ ਨਾ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਵਾਪਸ ਉਹਨਾਂ ਦੇ ਕੋਲ ਆਉਂਦੇ ਹਾਂ ਤੇ ਆਪਣੀ ਜਿਹੜੀਆਂ ਮਜਬੂਰੀਆਂ ਨੇ ਜਾਂ ਆਪਣੀਆਂ ਜ਼ਰੂਰਤਾਂ ਨੇ, ਉਹਨਾਂ ਨਾਲ ਸਾਂਝੀਆਂ ਕਰਦੇ ਹਾਂ। ਬਟ ਜਿੰਨੀ ਦੇਰ ਤੱਕ ਉਹ ਸਾਡੇ ਕੰਮ ਆਉਂਦੇ ਨੇ, ਜੋ ਕੁਝ ਉਹਨਾਂ ਦੇ ਕੋਲ ਹੁੰਦਾ ਏ, ਉਹ ਹੌਲੀ ਹੌਲੀ ਸਾਨੂੰ ਦੇ ਦਿੰਦੇ ਨੇ। ਪਰ ਹੌਲੀ ਹੌਲੀ ਜ਼ਿੰਦਗੀ ਇਸ ਤਰ੍ਹਾਂ ਲੰਘ ਜਾਂਦੀ ਏ ਕਿ ਪਤਾ ਹੀ ਨਹੀਂ ਚੱਲਦਾ। ਸੋ ਸਾਨੂੰ ਰੁੱਖਾਂ ਦੇ ਰੂਪ ਵਿੱਚ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਇਹ ਹੈ ਅੱਜ ਦਾ ਜਿਹੜਾ ਮੇਨ ਮੁੱਦਾ ਕਿ ਚਾਹੇ ਉਹ ਬਜ਼ੁਰਗ ਹੋ ਜਾਂਦੇ ਨੇ, ਸਾਡੇ ਹੁਣ ਕਿਸੇ ਕੰਮ ਨਹੀਂ ਆਉਂਦੇ, ਪਰ ਜਿੰਨੀ ਦੇਰ ਤੱਕ ਉਹ ਸਾਡੇ ਕੰਮ ਆਉਂਦੇ ਨੇ, ਅਸੀਂ ਉਹਨਾਂ ਦੀ ਇੱਜ਼ਤ ਮਾਣ ਕਰਦੇ ਹਾਂ। ਮੈਂ ਇਹ ਨਹੀਂ ਕਹਿੰਦੀ ਸਾਰੇ ਇੱਕੋ ਜਿਹੇ ਹੁੰਦੇ ਨੇ, ਬਟ ਉਹ ਜਦੋਂ ਬਜ਼ੁਰਗ ਹੋ ਜਾਂਦੇ ਨੇ, ਉਸ ਵੇਲੇ ਉਹਨਾਂ ਨੂੰ ਤੁਹਾਡੀ ਜ਼ਰੂਰਤ ਜ਼ਿਆਦਾ ਹੁੰਦੀ ਹੈ। ਸੋ ਉਹ ਬੱਚਾ ਉਸ ਦਰਖਤ ਲਈ ਬਹੁਤ ਮਹੱਤਵਪੂਰਨ ਸੀ ਜਿਸ ਵੇਲੇ ਉਹ ਛੋਟਾ ਸੀ, ਕਿਉਂਕਿ ਉਸ ਨੇ, ਉਸ ਬੱਚੇ ਦੀ ਦਰਖਤ ਨੇ ਜਿਹੜੀ ਕੇਅਰ ਕੀਤੀ, ਇੱਕ ਪੁੱਤਾਂ ਵਾਂਗ ਕੀਤੀ, ਇੱਕ ਬੱਚੇ ਵਾਂਗ ਕੀਤੀ, ਇੱਕ ਮਾਂ-ਬਾਪ ਵਾਂਗ ਕੀਤੀ। ਸੋ ਉਸ ਬੱਚੇ ਨੇ ਉਸ ਸੇਬ ਦੇ ਦਰਖਤ ਨੂੰ ਲੋੜ ਅਨੁਸਾਰ ਵਾਰ-ਵਾਰ ਵਰਤਿਆ, ਹਰ ਸਮੇਂ ਇਹ ਜਾਣਦੇ ਹੋਏ ਕਿ ਉਹ ਸਿਰਫ ਇਸ ਦੀ ਵਰਤੋਂ ਕਰ ਰਿਹਾ ਸੀ। ਇਸੇ ਤਰ੍ਹਾਂ ਅੱਜ ਕੱਲ੍ਹ ਜਿਹੜੇ ਕੁਝ ਬੱਚੇ ਨੇ ਆਪਣੇ ਮਾਂ-ਬਾਪ ਨੂੰ ਵੀ ਲੋੜ ਅਨੁਸਾਰ ਵਰਤਦੇ ਹਨ ਅਤੇ ਜਦੋਂ ਵੱਡੇ ਹੋ ਜਾਂਦੇ ਹਨ ਤੇ ਉਹਨਾਂ ਨੂੰ ਭੁੱਲ ਜਾਂਦੇ ਹਨ। ਪਰ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹਮੇਸ਼ਾ ਆਪਣੇ ਮਾਤਾ-ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਹਮੇਸ਼ਾ ਭਾਵੇਂ ਅਸੀਂ ਕਿੰਨੇ ਵੀ ਰੁੱਝੇ ਹੋਈਏ, ਉਹਨਾਂ ਲਈ ਕੁਝ ਸਮਾਂ ਜ਼ਰੂਰ ਕੱਢੋ।
ਇਹ ਜਿਹੜੀ ਕਹਾਣੀ ਹੈ, ਸਾਨੂੰ ਇਹੀ ਦੱਸਦੀ ਹੈ ਕਿ ਜਦੋਂ ਅਸੀਂ ਬਜ਼ੁਰਗਾਂ ਦੇ ਕੋਲ ਉਹਨਾਂ ਦੀ ਬਜ਼ੁਰਗ ਅਵਸਥਾ ਦੇ ਵਿੱਚ ਸਮਾਂ ਬਿਤਾਉਂਦੇ ਹਾਂ, ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਤੁਸੀਂ ਉਹਨਾਂ ਨੂੰ ਹੀਰੇ ਜਵਾਹਰਾਤ ਜਾਂ ਕੁਝ ਮਹਿੰਗੀਆਂ ਚੀਜ਼ਾਂ ਤੋਂ ਵੱਧ ਦੀ ਖੁਸ਼ੀ ਦਿੰਦੇ ਹੋ, ਕਿਉਂਕਿ ਉਸ ਵੇਲੇ ਸਿਰਫ ਉਹਨਾਂ ਨੂੰ ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਤੇ ਤੁਹਾਡਾ ਸਮਾਂ ਚਾਹੀਦਾ ਹੁੰਦਾ ਹੈ, ਜੋ ਅਨਫੋਰਚੂਨੇਟਲੀ ਅਸੀਂ ਕਈ ਵਾਰ ਹੁੰਦੇ ਹੋਏ ਵੀ ਉਹਨਾਂ ਨਾਲ ਸਪੈਂਡ ਨਹੀਂ ਕਰ ਪਾਉਂਦੇ। ਸੋ ਇਹ ਜਿਹੜੀ ਚੀਜ਼ ਹੈ, ਕਿਉਂਕਿ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਤੁਹਾਡੇ ਲਈ ਵਾਰ ਦਿੱਤੀ, ਸਾਰੀ ਉਮਰ ਉਹ ਤੁਹਾਡੇ ਨਾਲ ਹਰ ਕਦਮ ਤੇ ਜਿੱਥੇ ਤੁਹਾਨੂੰ ਲੋੜ ਸੀ ਤੁਹਾਡੇ ਨਾਲ ਖੜੇ ਹੋਏ ਔਰ ਤੁਹਾਡੇ ਹਰ ਕੰਮ ਆਪ ਅੱਗੇ ਹੋ ਕੇ ਪੂਰੇ ਕੀਤੇ। ਸੋ ਜਦੋਂ ਉਹਨਾਂ ਨੂੰ ਤੁਹਾਡੀ ਜ਼ਰੂਰਤ ਹੈ ਤਾਂ ਉਹ ਸਿਰਫ ਇਹ ਭਾਲਦੇ ਹਨ ਕਿ ਬੱਚੇ ਸਾਡੇ ਕੋਲ ਥੋੜ੍ਹੀ ਦੇਰ ਆ ਕੇ ਬੈਠ ਜਾਣ, ਸਾਡਾ ਸਤਿਕਾਰ ਕਰਨ, ਸਾਡੇ ਨਾਲ ਗੱਲਬਾਤ ਕਰਨ ਤੇ ਜਿਹੜਾ ਖੁਸ਼ ਰਹਿਣ ਹਮੇਸ਼ਾ। ਫਿਰ ਉਹਨਾਂ ਦੀ ਇਹੀ ਦੁਆ ਹੁੰਦੀ ਏ। ਪਰ ਉਹ ਸਿਰਫ ਇਹ ਚਾਹੁੰਦੇ ਨੇ ਕਿ ਥੋੜ੍ਹੇ ਜਿਹੇ ਪਲ ਜਿਹੜੇ ਹੈ ਤੁਸੀਂ ਉਹਨਾਂ ਨਾਲ ਬਿਤਾਓ। ਸੋ ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰਨਾ। ਸੋ ਇਹਨਾਂ ਗੱਲਾਂ ਦੇ ਨਾਲ ਜਿਹੜਾ ਅੱਜ ਦਾ ਇਹ ਟੌਪਿਕ ਬਹੁਤ ਹੀ ਖੂਬਸੂਰਤ ਕਿ ਮਾਪਿਆਂ ਦੀ ਇੱਜ਼ਤ, ਮਾਪਿਆਂ ਦਾ ਸਤਿਕਾਰ ਜ਼ਰੂਰ ਕਰੋ। ਔਰ ਮੈਨੂੰ ਇਹ ਵੀ ਪਤਾ ਹੈ ਕਿ ਜਦੋਂ ਮਾਂ-ਬਾਪ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਬਾਅਦ ਵਿੱਚ ਅਸੀਂ ਕਾਫੀ ਪਛਤਾਉਂਦੇ ਹਾਂ ਕਿ ਹਾਏ ਰੱਬਾ, ਕਾਸ਼ ਅਸੀਂ ਸਮੇਂ ਰਹਿੰਦੇ ਹੋਏ ਮਾਂ-ਬਾਪ ਨੂੰ ਸੋਹਣਾ ਸਮਾਂ ਦਿੱਤਾ ਹੁੰਦਾ, ਉਹਨਾਂ ਨਾਲ ਖੂਬਸੂਰਤ ਗੱਲਾਂ ਕੀਤੀਆਂ ਹੁੰਦੀਆਂ ਜਾਂ ਕੁਝ ਖੁਸ਼ੀ ਦੇ ਪਲ ਬਿਤਾਏ ਹੁੰਦੇ, ਤੇ ਸ਼ਾਇਦ ਸਾਨੂੰ ਅੱਜ ਇਹ ਰਿਗਰੈਟ ਨਾ ਹੁੰਦਾ, ਇਹ ਅਸੀਂ ਦੁਖੀ ਨਾ ਹੁੰਦੇ ਕਿ ਸਮਾਂ ਰਹਿੰਦੇ ਕਾਸ਼ ਅਸੀਂ ਇਹ ਖੂਬਸੂਰਤ ਪਲ ਉਹਨਾਂ ਨਾਲ ਬਿਤਾ ਲੈਂਦੇ। ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਕੋਈ ਵੀ ਇਨਸਾਨ ਜਦੋਂ ਦੁਨੀਆ ਤੇ ਚਲਾ ਜਾਂਦਾ ਹੈ, ਵਾਪਸ ਨਹੀਂ ਆਉਂਦਾ। ਔਰ ਮਾਪੇ ਇੱਕ ਐਸੀ ਚੀਜ਼ ਨੇ ਜਿਨ੍ਹਾਂ ਨੂੰ ਤੁਸੀਂ ਸਾਰੀ ਉਮਰ ਚਾਹ ਕੇ ਵੀ ਨਹੀਂ ਭੁੱਲ ਸਕਦੇ। ਔਰ ਮਾਪੇ ਸਿਰਫ ਆਪਣੇ ਬੱਚਿਆਂ ਤੋਂ ਜਦੋਂ ਉਹ ਬੁਲੰਦੀਆਂ ਤੇ ਪਹੁੰਚ ਜਾਂਦੇ ਨੇ, ਇੱਕ ਸੋਹਣਾ ਮੁਕਾਮ ਜਿਹੜਾ ਹਾਸਲ ਕਰ ਲੈਂਦੇ ਨੇ, ਉਹ ਸਿਰਫ ਉਹਨਾਂ ਤੋਂ ਭਾਲਦੇ ਨੇ ਕਿ ਸਤਿਕਾਰ, ਪਿਆਰ ਤੇ ਥੋੜ੍ਹਾ ਜਿਹਾ ਸਮਾਂ। ਤੇ ਸਮਾਂ ਰਹਿੰਦੇ ਜੇ ਅਸੀਂ ਉਹਨਾਂ ਨੂੰ ਸਮਾਂ ਦੇ ਦਈਏ ਤੇ ਇਸ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਮਾਪਿਆਂ ਲਈ ਨਹੀਂ ਹੈ। ਔਰ ਤੁਸੀਂ ਵੀ ਰਿਅਲਾਈਜ਼ ਕਰੋਗੇ, ਜਦੋਂ ਤੁਸੀਂ ਉਹਨਾਂ ਨਾਲ ਸੋਹਣੀਆਂ ਸੋਹਣੀਆਂ ਖੂਬਸੂਰਤ ਗੱਲਾਂ ਕਰੋਗੇ, ਤੁਹਾਨੂੰ ਵੀ ਸਕੂਨ ਮਿਲੇਗਾ, ਤੁਹਾਨੂੰ ਆਪਣੇ ਆਪ 'ਚ ਮਹਿਸੂਸ ਹੋਏਗਾ ਕਿ ਹਾਂ, ਮੈਂ ਆਪਣੇ ਮਾਂ-ਬਾਪ ਨਾਲ ਸੋਹਣਾ ਸਮਾਂ ਬਿਤਾਇਆ। ਉਹ ਤੁਹਾਡੇ ਲਈ ਵੀ ਇੱਕ ਗੋਲਡਨ ਜਿਹੜਾ ਪੀਰੀਅਡ ਹੋਏਗਾ ਔਰ ਹਮੇਸ਼ਾ ਵਾਸਤੇ ਗੋਲਡਨ ਮੈਮਰੀਜ਼ ਜਿਹੜੀਆਂ ਤੁਹਾਡੀਆਂ ਬਣ ਜਾਣਗੀਆਂ। ਸੋ ਦਿਓ ਮੈਨੂੰ ਇਜਾਜ਼ਤ, ਖੂਬਸੂਰਤ ਇਸ ਪ੍ਰੋਗਰਾਮ ਨੂੰ ਸੁਣਨ ਵਾਸਤੇ ਬਹੁਤ ਬਹੁਤ ਧੰਨਵਾਦ। ਚੱਲਦੇ ਹਾਂ ਵਾਪਸ ਸਟੂਡੀਓ ਦੇ ਵਿੱਚ ਔਰ ਦੁਬਾਰਾ ਫਿਰ ਮੁਲਾਕਾਤ ਕਰਾਂਗੇ ਬਹੁਤ ਜਲਦ। ਸੁਣਦੇ ਰਹੋ ਰੇਡੀਓ ਸਪਾਈਸ। ਪ੍ਰੋਗਰਾਮ ਹੈ ਲੋਕ ਰੰਗ, ਜਿਸ ਨੂੰ ਮਾਣ ਸਕਦੇ ਹੋ ਹਰ ਮੰਗਲਵਾਰ ਸ਼ਾਮੀ 7 ਤੋਂ 8 ਵਜੇ ਤੱਕ ਰੇਡੀਓ ਸਪਾਈਸ ਦੇ ਪ੍ਰੋਗਰਾਮ ਤੇ। ਧੰਨਵਾਦ।